ਅੰਮ੍ਰਿਤਸਰ ਦੇ ਬੱਸ ਸਟੈਂਡ ਦੇ ਨਜ਼ਦੀਕ ਮੋਰਾਂ ਵਾਲਾ ਚੌਂਕ, ਜੋ ਕਿ ਰਾਮਬਾਗ ਸਬਜ਼ੀ ਮੰਡੀ ਦੇ ਬਾਹਰ ਹੈ, ਉਸ ਦੀ ਬਹੁਤ ਖਸਤਾ ਹਾਲਤ ਹੋ ਚੁੱਕੀ ਹੈ। ਇਸ ਚੌਂਕ ਵਿੱਚ ਬਣੇ ਪਾਰਕ, ਜਿੱਥੇ ਕਿ ਗੰਦਗੀ ਨਾਲ ਬੁਰਾ ਹਾਲ ਹੈ, ਇਸ ਜਗ੍ਹਾ ਤੇ ਚੂਹਿਆਂ ਵੱਲੋਂ ਜ਼ਮੀਨ ਪੁੱਟ ਕੇ ਖੋਖਲੀ ਕੀਤੀ ਗਈ ਹੈ ਅਤੇ ਇਸ ਵਿੱਚ ਥਾਂ-ਥਾਂ ਤੇ ਕੂੜਾ ਪਿਆ ਹੋਇਆ ਹੈ। ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਗੁਰੂ ਨਗਰੀ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ, ਪਰ ਇਸ ਤਰ੍ਹਾਂ ਦੇ ਹਾਲਾਤ ਕਿਹੜੀ ਸਮਾਰਟ ਸਿਟੀ ਦੇ ਹੁੰਦੇ ਹਨ? ਉਹਨਾਂ ਕਿਹਾ ਕਿ ਇਸ ਨਗਰੀ ਵਿੱਚੋਂ ਬਾਹਰੋਂ ਆਉਣ ਵਾਲੇ ਟੂਰਿਸਟ ਕੀ ਦਿੱਖ ਲੈ ਕੇ ਜਾਣਗੇ? ਉਹਨਾਂ ਸਰਕਾਰ ਅਤੇ ਨਿਗਮ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਸ ਜਗ੍ਹਾ ਵੱਲ ਪਹਿਲ ਦੇ ਆਧਾਰ ਤੇ ਧਿਆਨ ਦੇ ਕੇ ਇਸ ਨੂੰ ਸੁੰਦਰ ਬਣਾਇਆ ਜਾਵੇ, ਤਾਂ ਜੋ ਇਹ ਇਸ ਜਗ੍ਹਾ ਦੀ ਦਿੱਖ ਸੋਹਣੀ ਬਣੇ।
ਇਹ ਰਾਮਬਾਗ ਮੋਰਾਂ ਵਾਲਾ ਚੌਂਕ ਹੈ, ਬੱਸ ਸਟੈਂਡ ਦੇ ਨਜ਼ਦੀਕ ਹੈ, ਮਾਰਕੀਟ ਦੇ ਨਜ਼ਦੀਕ ਹੈਗਾ। ਇਹ ਇਹ ਆਪਣਾ ਹਰਮੰਦਰ ਸਾਹਿਬ ਨੂੰ ਦੁਰਗਿਆਣਾ ਮੰਦਰ ਰਸਤੇ ਜਾਂਦੇ ਨੇ। ਅਸੀਂ ਸਰਕਾਰ ਅੱਗੇ ਕਰਦੇ ਹਾਂ, ਇਹਨਾਂ ਦੇ ਹਾਲਾਤ ਵੇਖੋ ਆ ਕੇ ਜੋ ਇਹਨਾਂ ਦੇ ਹਾਲਾਤ ਨੇ। ਇਸ ਲਈ ਇੰਨੇ ਭੈੜੇ ਹਾਲਾਤ ਨੇ, ਬਾਰਿਸ਼ ਆ ਜੇ ਇੰਨੀ ਕੁ ਬਦਬੂ ਆਉਂਦੀ ਹੈ ਤੇ ਗੰਦ ਦੇ ਗੋਡੇ ਗੋਡੇ ਢੇਰ ਲੱਗੇ ਆਲੇ ਦੁਆਲੇ, ਖੁਦ ਤੁਸੀਂ ਦੇਖ ਸਕਦੇ ਜੇ। ਜਿਹੜੇ ਇੱਥੇ ਆਉਂਦੇ ਨੇ ਕਾਰਪੋਰੇਸ਼ਨ ਦੇ, ਉਹ ਕਹਿੰਦੇ ਜੀ ਸਾਡਾ ਉਹ ਇਲਾਕਾ, ਉਹ ਕਹਿੰਦੇ ਸਾਡਾ ਉਹ ਇਲਾਕਾ। ਜਿੱਥੇ ਢੇਰੀਆਂ ਲੱਗੀਆਂ ਲੱਗੀਆਂ ਔਰ ਦੇਖੋ ਕਿਹੜੇ ਕਿਹੜੇ ਤਕੜੇ, ਇੱਥੇ ਹਰ ਵਾਰ ਹਾਦਸਾ ਹੋ ਸਕਦਾ ਵਾ।
ਚੂਹਿਆਂ ਦਾ ਕੀ
ਇਹਨਾਂ ਚੂਹਿਆਂ ਨੇ ਇੰਨਾ ਕੁ ਕੀਤਾ ਇੱਥੇ ਚੂਹਿਆਂ ਦਾ। ਸਰਕਾਰ ਅੱਗੇ ਬੇਨਤੀ ਹੈ ਕੁਛ ਨਾ ਕੁਛ ਇਹਨਾਂ ਦਾ ਸੋਚਣ। ਇਹ ਟਾਵਰ ਦੇਖੋ ਕਿਹੜੇ ਕਿਹੜੇ ਵੱਡੇ ਬਾਊ ਜੀ, ਕਿਸੇ ਨੇ ਜਗ੍ਹਾ ਪੋਲੀ ਹੋ ਜੇ ਡਿੱਗ ਸਕਦੀ ਹੈ। ਮਾਰਕੀਟ ਕੋਲ ਹੈ, ਮਾਰਕੀਟ ਕੋਲ ਹੈ। ਟਾਵਰ ਵੇਖੋ ਕਿਹੜੇ ਕਿਹੜੇ ਤਕੜੇ ਨੇ, ਕਿਹੜੇ ਤਕੜੇ ਇਹਨਾਂ ਨੇ ਬੋਰਡ ਲਵਾਏ ਆ। ਇਹ ਜਿਸ ਵੇਲੇ ਪੋਲੀ ਹੋ ਗਈ ਜਗ੍ਹਾ, ਇਹ ਕਿਸੇ ਦੇ ਹਾਦਸਾ ਹੋ ਸਕਦਾ ਹੈ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹੋ ਕਰਦੇ ਆ ਕਿ ਇਹਨਾਂ ਦਾ ਕੁਛ ਹੱਲ ਹੱਲ ਕਰੋ ਤੇ ਟਾਵਰ ਦੀ ਜਗ੍ਹਾ ਟਾਵਰ ਲਵਾਓ, ਪਾਰਕਿੰਗ ਦੀ ਜਗ੍ਹਾ ਪਾਰਕ ਨੂੰ ਰੱਖੋ। ਇਹ ਬੇਨਤੀ ਕਰਦੇ ਕਿ ਪਾਰਕ ਨੂੰ ਸਾਫ਼ ਸਫਾਈ ਰੱਖੋ, ਕੋਈ ਇੱਥੇ ਫੁੱਲ ਬੂਟੇ ਲਾਉਣ, ਕੋਈ ਆਉਂਦਾ ਜਾਂਦਾ ਮੁਸਾਫਰ ਵੀ ਬਹਿ ਸਕੇ। ਇੱਥੇ ਮੁਸਾਫਰ ਵੀ ਜਿਹੜਾ ਬਾਹਰੋਂ ਆਉਂਦਾ, ਮੂੰਹ ਦੇ ਅੱਗੇ ਹੱਥ ਦੇ ਕੇ ਚਲੇ ਜਾਂਦਾ। ਬੇ ਬੇਲ ਪਰਵਾਹ ਹੈਗੀ ਹੈ ਕਾਰਪੋਰੇਸ਼ਨ ਦੀ। ਤੁਸੀਂ ਖੁਦ ਇੱਥੇ ਕੈਮਰਾ ਘੁਮਾ ਕੇ ਦੇਖ ਸਕਦੇ ਜੇ, ਜਿੰਨਾ ਜਿੰਨਾ ਗੰਦ ਹੈ, ਜਿੰਨੇ ਜਿੰਨੇ ਟੋਏ ਆ। ਇੱਥੇ ਜਿਹੜਾ ਵੀ ਕੋਈ ਜਾਂਦਾ ਹਰਮੰਦਰ ਸਾਹਿਬ ਬੱਸ ਸਟੈਂਡ, ਮੂੰਹ ਦੇ ਅੱਗੇ ਕੱਪੜਾ ਦੇ ਕੇ ਹੀ ਜਾਂਦਾ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਥੋੜ੍ਹਾ ਜਿਹਾ ਇੱਧਰ ਧਿਆਨ ਦਿਓ, ਪਾਰਕ ਵੱਲ ਧਿਆਨ ਦਿਓ, ਸਾਫ਼ ਸਫਾਈ ਵੱਲ ਧਿਆਨ ਦਿਓ। ਅਸੀਂ ਇਹ ਬੇਨਤੀ ਕਰਦੇ ਸਰਕਾਰ ਅੱਗੇ।
ਦੋਸਤੋ, Fastway ਨਿਊਜ਼ ਟੀਮ ਇੱਕ ਵਾਰ ਫੇਰ ਪੁੱਜੀ ਹੈ ਅੱਜ ਅੰਮ੍ਰਿਤਸਰ ਦੇ ਇੱਕ ਬਹੁਤ ਹੀ ਮਹੱਤਵਪੂਰਨ ਚੌਂਕ, ਜਿਹਨੂੰ ਕਿ ਮੋਰਾਂ ਵਾਲਾ ਚੌਂਕ ਕਹਿ ਦਿੰਦੇ ਆ, ਜੋ ਕਿ ਬੱਸ ਸਟੈਂਡ ਔਰ ਰਾਮਬਾਗ ਦੇ ਨਜ਼ਦੀਕ ਹੈ ਔਰ ਇੱਥੇ ਦੇ ਹਾਲਾਤ ਤੁਹਾਨੂੰ ਪਹਿਲਾਂ ਵੀ Fastway ਨਿਊਜ਼ ਵਿੱਚ ਦਿਖਾ ਚੁੱਕੇ ਹਾਂ। ਚੂਹਿਆਂ ਵੱਲੋਂ ਜ਼ਮੀਨ ਪੁੱਟ-ਪੁੱਟ ਕੇ ਪੋਲੀ ਕੀਤੀ ਗਈ ਹੈ ਔਰ ਇੱਥੇ ਜੋ ਹੋਰਡਿੰਗਸ ਨੇ, ਜੋ ਟਾਵਰ ਲੱਗੇ ਨੇ, ਉਹਨਾਂ ਕਾਰਨ ਕੋਈ ਹਾਦਸਾ ਵੀ ਹੋ ਸਕਦਾ, ਕਿਉਂਕਿ ਜ- ਜ਼ਮੀਨ ਪੋਲੀ ਹੋਣ ਕਾਰਨ ਉਹ ਡਿੱਗ ਸਕਦੇ ਹਨ। ਸੋ ਇਸ ਦੀ ਸੁੰਦਰਤਾ ਵੀ ਖਰਾਬ ਹੋ ਰਹੀ ਹੈ, ਗੰਦਗੀ ਹੈ ਔਰ ਬਦਬੂ ਵੀ ਆਉਂਦੀ ਹੈ। ਬਾਹਰੋਂ ਆਉਣ ਵਾਲੇ ਸ਼ਰਧਾਲੂਆਂ ਤੇ ਕੀ ਇੱਥੋਂ ਦਾ ਜੋ ਇੰਪ੍ਰੈਸ਼ਨ ਲੈ ਕੇ ਜਾਣਗੇ ਇਸ- ਇਸ ਗੁਰੂ ਨਗਰੀ ਦਾ? ਸੋ Fastway ਨਿਊਜ਼ ਟੀਮ ਵੱਲੋਂ ਔਰ ਇੱਥੋਂ ਦੇ ਦੁਕਾਨਦਾਰਾਂ ਵੱਲੋਂ, ਸ਼ਹਿਰੀਆਂ ਵੱਲੋਂ ਇੱਕ ਵਾਰ ਫੇਰ ਅਪੀਲ ਹੈ ਸੰਬੰਧਿਤ ਵਿਭਾਗ ਨੂੰ ਕਿ ਇਸ ਚੌ- ਚੌਂਕ ਵੱਲ ਧਿਆਨ ਦੇ ਕੇ ਇਸ ਦੀ ਬਿਊਟੀਫਿਕੇਸ਼ਨ ਕਰਵਾਈ ਜਾਵੇ, ਇਹਦਾ ਸੁੰਦਰੀਕਰਨ ਕਰਵਾਇਆ ਜਾਵੇ, ਜੋ ਕਿ ਸ਼ਹਿਰ ਦੀ ਦਿੱਖ ਸੋਹਣੀ ਲੱਗੇ ਔਰ ਚੰਗਾ ਇੰਪ੍ਰੈਸ਼ਨ ਲੈ ਕੇ ਜਿਹੜੇ ਬਾਹਰੋਂ ਸ਼ਰਧਾਲੂ ਟੂਰਿਸਟ ਆਉਂਦੇ ਨੇ ਉਹ ਵੀ ਜਾਣ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।